ਮੋਟਰਸਾਈਕਲ ਲੈ ਲਿਆ। ਕਹਿੰਦਾ ਮੋਟਰਸਾਈਕਲ ਲੈ ਲਿਆ ਨਾ, ਕਹਿੰਦਾ ਜਲੰਧਰੋਂ, ਫਗਵਾੜਿਓਂ ਜਲੰਧਰ ਆਉਣਾ ਹੁੰਦਾ। ਕਹਿੰਦਾ ਮੈਂ ਮੋਟਰਸਾਈਕਲ ਤੇ ਨਾ ਆਣ ਕੇ ਬੱਸ ਤੇ ਜਾਵਾਂ। ਹਾਂ। ਜਨਾਨੀਆਂ ਦੀਆਂ ਗੱਲਾਂ ਸੁਣ ਸੁਣ ਕੇ, ਸੁਣ ਸੁਣ ਕੇ ਕਹਿੰਦਾ ਵੀ ਮੈਂ ਉਹਦੇ ਤੋਂ ਕੁਝ ਸਿੱਖ ਲਿਆ।
ਸਿੱਖ ਲਿਆ।
ਵੀ ਉਹੀ ਗੱਲਾਂ ਕਹਿੰਦਾ ਮੈਂ ਜਾ ਕੇ ਉੱਥੇ ਸੁਣਾਉਣੀਆਂ। ਹਾਂ। ਤੇ ਕਹਿੰਦਾ ਵੀ ਮੇਰਾ ਚੈਨਲ ਚੱਲ ਗਿਆ।
ਸਾਡੇ ਨਾ ਇੱਕ ਬਜ਼ੁਰਗ ਸੀ ਜਿਹਨਾਂ ਦਾ ਅਸੀਂ ਥਾਂ ਲਿਆ। ਉਹ ਗੱਲ ਕਰ ਦਿੰਦਾ ਸੀ ਤੁਹਾਡੇ ਨੂੰ ਸਹਿਜ ਸੁਭਾਅ ਤੇ ਹਾਸੇ 'ਚ ਬਦਲ ਜਾਂਦਾ ਸੀ ਕੰਮ ਉਸੇ ਵੇਲੇ। ਅੱਛਾ। ਉਹ ਨਾ ਜੀ, ਲੱਗਦੀ ਤਾਈ ਹੁੰਦੀ ਸੀ ਤੇ ਉਹ ਪੂਰੀ ਹੋ ਗਈ। ਤੇ ਉਹਨਾਂ ਵੀ ਥਾਂ ਲਿਆ ਤੇ ਬੜਾ ਆਉਣ ਜਾਣ ਸੀ ਉਹਨਾਂ ਦੇ ਘਰ ਸਾਡਾ। ਉਹਦਾ ਵੀ ਸਾਡੇ ਘਰ ਬੜਾ ਸੀ। ਇੱਕ ਦਿਨ ਮੰਗਣ ਵਾਲੇ ਆ ਗਏ, ਬਾਬੇ ਆ ਗਏ। ਤੇ ਉਹਨਾਂ ਨੇ ਆਖਿਆ ਕਿ ਬਾਪੂ ਕੋਈ ਪਾ ਦੇ ਸਾਨੂੰ। ਤੇ ਅਸੀਂ ਵੀ ਉੱਥੇ ਹਾਂ ਲਾਗੇ। ਤੇ ਉਹ ਆਂਹਦਾ, ਮੈਂ ਤਾਂ ਆਪ ਰੋਟੀ ਖਾਣ ਬੈਠਾ, ਉਹ ਵੇਖ ਝੋਲਾ ਚੁੱਲ੍ਹਾ ਮੇਰਾ ਟੁੱਟਾ ਪਿਆ ਵਾ। ਆਂਹਦਾ, ਤੁਹਾਡੇ ਕੋਲ ਕੁਝ ਹੈਗਾ ਤੇ ਮੈਨੂੰ ਆਂਹਦਾ ਦੇ ਦਿਓ। ਤੇ ਮੈਂ ਕਿਹਾ ਇਹੋ ਗੱਲਾਂ ਦਾ ਗੱਲਾਂ ਪਬਲਿਕ ਤੇ ਬਣ ਜਾਂਦਾ। ਤੇ ਹਾਸਾ ਬਹੁਤ ਪਾਉਂਦਾ ਹੁੰਦਾ ਸੀ ਉਹ। ਜਾਂ ਉਹਨੇ ਕਹਿਣਾ, ਉਹ ਢੋਲਕੀ ਕੁੱਟਿਆ ਰੱਬ ਨਹੀਂ ਜੇ ਮਿਲਦਾ ਓਏ, ਏਦਾਂ ਏਦਾਂ ਦੀਆਂ ਗੱਲਾਂ ਕਰਨੀਆਂ। ਹੁਣ ਪਬਲਿਕ ਹੋ ਬੜੀ ਗਈ ਨਾ ਇਹ ਕੰਮ 'ਚ।
ਓਏ, ਮੂੰਹ ਕਿੱਦਾਂ ਲਬੇੜਿਆ।
ਆਹੋ, ਜਿਹੜਾ
ਐ ਤਾਂ ਕਰ। ਹਾਂਜੀ।
ਤੁਹਾਡੇ ਚੈਨਲ ਦਾ ਤੇ ਨਾਮ?
ਮੇਰੇ ਨਾਂ Punjabi vlogs.
Punjabi vlog, ਹਾਂ।
ਆ ਮੇਰਾ ਕਥਾ ਦਾ ਵੀ ਕੋਈ ਕਰੋ ਹੱਲ ਇਹ।
ਤੈਨੂੰ ਮੈਂ ਕਿਹਾ ਨਾ, 10 ਲੱਖ ਰੁਪਏ ਦੀ ਤੇ ਘਰ ਦਾ ਸਮਾਨ ਤੇ 8 ਲੱਖ ਦੀ ਗੱਡੀ। ਇੰਨਾ ਅਸੀਂ ਸਾਰੇ ਜਣਿਆਂ ਨੇ ਰਲ ਕੇ ਕੰਮ ਵੀ
ਆਹ ਵੀ ਚੰਗਾ ਵਾ, ਮਿਹਨਤ ਦਾ ਇਹੋ ਤੇ ਸੋਫ ਵੀ ਲਓ ਨਾਲ।
ਉਹ ਕੈਮਰੇ ਤੁਹਾਡੇ ਸ਼ੋਅ ਨਹੀਂ ਹੁੰਦੇ, ਬੰਦ ਕੀਤੇ ਵਿੱਚ?
ਕਿਹੜੇ?
ਕੈਮਰੇ ਉਹ ਜਿਹੜੇ ਨੇ।
ਨਹੀਂ, ਨਹੀਂ।
ਮੋਬਾਈਲਾਂ ਤੇ।
ਕੈਮਰੇ ਦਾ ਟੀਵੀ ਵੱਖਰਾ ਹੋਣਾ ਵਾ।
ਉਹ ਤੇ ਵੱਖਰਾ ਨਾ ਲਿਆਓ, ਆਪਣੇ ਕੈਮਰੇ, ਆਪਣੇ ਮੋਬਾਈਲਾਂ ਨਾਲ ਕਰ ਲਓ।
ਆਹ ਵੇਖ, ਮੋਬਾਈਲਾਂ ਤੇ ਹੈ।
ਉਹ ਵੀ ਲਿਆਉਣੇ ਆ ਲੈਪਟਾਪ।
ਨਹੀਂ, ਨਹੀਂ।
ਛੋਟੀ LCD ਜੀ ਲਾਓ, ਏਡੀ ਛੋਟੀ ਜਿਹੀ।
ਆਹ ਛੋਟੀ
ਗੁਰਦੁਆਰੇ ਚ ਲਾਉਂਦੇ ਆ।
ਨਹੀਂ, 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 ਵੱਡੀ ਲਾਈ ਮੈਂ।
ਅੱਛਾ, ਅੱਛਾ।
ਖਰੀਦ ਲਈ ਪਾਪਾ ਨੇ, ਬਸ ਆਣੀ ਆ, ਸ਼ਾਇਦ ਅੱਜ ਆ ਜੇ।
ਉਹ ਕਹਿੰਦੇ
ਅੱਛਾ, ਉਹ ਵੱਡੀ ਰੱਖ ਲਈ ਆ ਨਾ।
ਪਾਪਾ ਦੇ ਗੁਣਾਂ ਦੀ ਗੁੱਥਲੀ। ਆਹ ਚੰਗਾ ਕੀਤਾ।
ਵਾਸਤੇ ਹੋਣਾ।
ਸਾਰਾ ਤੇ ਆਪਣੀ ਕੋਠੀ ਵੇਖ ਤੂੰ ਮੈਨੂੰ ਨਾ, ਮੈਂ ਬੜਾ ਉਹ ਕਰਨਾ ਹੁੰਦਾ ਵੀ ਤੁਹਾਡੀ ਮੈਨੂੰ ਰਸੋਈ ਚਾਹੀਦੀ ਹੈ।
ਹਾਏ, ਰਸੋਈ ਚ ਸਮਾਨ ਬੜਾ ਨਿਕਲਦਾ ਖਾਣ ਵਾਲਾ।
ਮੈਂ ਕਿਹਾ ਠੀਕ ਹੈ, ਤੁਹਾਡੀ ਰਸੋਈ ਚਾਹੀਦੀ ਹੈ ਤੇ ਮੈਂ
ਆਹ ਚੰਗਾ ਕੀਤਾ ਜੀ। ਵੈਸੇ ਵੇਖ ਤੇ ਮੈਂ ਉਧਰ ਵੀ ਲਏ ਸੀ, ਪਰ ਇਹਦੇ ਚ ਬੜੇ ਕਲੀਅਰ ਆਏ।
ਇੱਥੇ ਤੇ ਆ ਗਿਆ ਗੱਡੀ ਗੁੱਡੀ ਸਭ ਕੁਝ ਹੁੰਦੀ ਹੈ।
ਹਾਂ, ਆਹ ਚੰਗਾ।
ਆਹ ਛਿੱਟਾਂ ਮਾਸਾ ਕੋਈ ਆ ਤੇ ਘਰ ਦਾ ਰੰਗ ਬਦਲ ਗਿਆ।
ਕਲਰ ਬੜਾ ਵਧੀਆ।
ਹੁਣ ਤੁਸੀਂ ਉੱਥੇ ਆਪਣੀ ਨੌਕਰੀ
ਬਾਹਰ ਤੁਹਾਨੂੰ ਓਦਾਂ ਵੇਖ ਲਿਓ ਤੁਸੀਂ, ਐਂ ਲੱਗਣਾ ਜਿਸ ਤਰ੍ਹਾਂ ਮੈਂ ਫੈਮਿਲੀ 'ਚ ਬੈਠਾ।
ਬਾਹਰ ਵੇਹੜਾ, ਸਾਰਾ ਵਿਹੜਾ।
ਤੁਸੀਂ ਆਪ ਦਾ ਸਾਈਕਲ ਨਾਲ ਉੱਥੋਂ ਫਲਾਣੀ ਚੀਜ਼ ਤੁਹਾਡੀ ਘਰੋਂ ਵੇਖੋ ਡਿੱਗੀ ਜਿੱਥੇ।
ਲੈ।
ਤੁਹਾਨੂੰ ਜ਼ਿਆਦਾ ਪਤਾ ਲੱਗਣਾ, ਮੈਨੂੰ ਪਤਾ। ਸਾਡੇ ਉੱਥੇ ਬਾਬਾ ਜੀ ਹੁੰਦੇ ਸੀ ਤੇ ਉਹ ਚਾਹੇ ਅੰਮ੍ਰਿਤਸਰ ਰਹੇ ਨਾ, ਉਹਨਾਂ ਸਾਨੂੰ ਪਤਾ ਹੀ ਨਹੀਂ ਹੋਣਾ ਕਿਹੜੀ ਚੀਜ਼ ਡਿੱਗੀ ਆ। ਉਹਨੇ ਕਹਿਣਾ ਗੁੰਬਦ ਤੋਂ ਲਾਈਨ ਥੱਲੇ ਡਿੱਗੀ ਆ, ਵੇਖੋ ਉਹਦੇ ਪਿੱਛੇ ਸਾਈਡ। ਅਸੀਂ ਫਿਰ ਘੁੰਮ ਕੇ ਵੇਖ ਆਉਣਾ ਤੇ ਉੱਥੇ ਪਈ ਹੋਣੀ।
ਪੱਤੇ ਵਢਾਓਗੇ ਤੇ ਫਿਰ ਠੀਕ ਹੋਣਾ।
ਇਹ ਨਹੀਂ ਗਾ।
ਆਹ ਈ ਕੋਠੀ ਤੇਰੀ ਆਹ ਈ।
ਕੱਲ ਜਿੱਦਾਂ ਪਾਪਾ ਬਾਹਰ ਚੱਲੇ ਤੋੜ ਕੇ, ਮੈਂ ਕਹਿੰਦੇ ਗੱਡੀ ਲਾ ਕੇ ਲੱਗਦਾ
ਬੜਾ ਮਜ਼ਾ ਆਹ ਤਾਂ ਤੁਹਾਡਾ ਭਲਾ ਹੀ ਹੋਣਾ ਜਿਹੜਾ ਮੈਨੂੰ ਇਹਦੇ ਕਮ ਸੇ ਕਮ ਡਿੱਗਾਂਗੇ, ਤੁਹਾਨੂੰ ਪਤਾ।
ਇੱਕ ਇੱਕ ਗੀਤ ਤੁਹਾਡਾ ਲਿਖਦਾ ਹੋਣਾ।
ਕਿੱਥੋਂ ਡਿੱਗਣਾ ਤੁਸੀਂ?
ਇੱਕ ਦਿਨ ਮੈਂ ਡਿੱਗ ਪਈ ਹਾਂ, ਨਿਆਣੇ ਸੁੱਤੇ ਹੀ।
ਅੱਛਾ, ਕੀ ਆ? ਹਾਂ। ਡਿੱਗਿਆ, ਡਿੱਗੀ ਦਾ ਨਹੀਂ ਹੁੰਦਾ। ਐਵੇਂ ਡਿੱਗੇਂਗੀ, ਸੱਟ ਲਵਾਏਂਗੀ, ਠੀਕ ਹੈ ਨਾ, ਹਸਪਤਾਲ ਪਈ ਰਹੇਂਗੀ।
ਇਹਨਾਂ ਨਾ ਪਿਓ ਪੁੱਤਰਾਂ ਨੂੰ ਮੈਂ ਕਿਹਾ,
ਫਾਹ ਹੀ ਲੈ ਲੈ, ਛੇਤੀ ਦਾ ਜਾਨ ਨਿਕਲ ਕੰਮ ਹੀ ਖਤਮ ਹੋ ਜਾਂਦਾ।
ਗੱਲ ਸੁਣੋ। ਪਿਓ ਪੁੱਤਰਾਂ ਨੂੰ ਮੈਂ ਕਿਹਾ, ਮੈਂ ਕਿਹਾ ਜਵਾਰ ਨੂੰ ਪਾ ਕੇ ਨਾ ਖਾਦ ਪਾਣੀ ਲਾ ਲਓ। ਉਹਨੇ ਉਹਨੂੰ ਕਹਿਣਾ, ਉਹਨੇ ਉਹਨੂੰ ਕਹਿਣਾ। ਮੈਂ ਫੜੀ ਕੱਲ ਸਕੂਟਰੀ ਤੇ ਚਾਚੇ ਬੱਲੇ ਕੋਲੋਂ ਇੱਕ ਬੋਰੀ ਖਾਦ ਦੀ ਲਿਆਂਦੀ, ਨਾਲ ਹੀ ਉਹ ਖਾਦ ਪਾ ਗਿਆ ਤੇ ਵੇਖ ਲਓ ਰਾਤ ਮੀਂਹ ਪੈ ਗਿਆ।
ਸਕੂਟਰੀ ਵੇਚਣੀ ਹੋ?
ਹੈਂ?
ਸਕੂਟਰੀ।
ਨਾ, ਗੱਡੀ, ਸਕੂਟਰੀ ਤੋਂ ਗੱਡੀ ਆ ਜਾਏਗੀ, ਸਕੂਟਰੀ ਨਹੀਂ ਵਿਕਣੀ।
ਅੰਕਲ ਬਾਹਰੋਂ ਫੋਨ ਕਰ ਦੇਣਾ ਕਰਨਾ, ਬਾਹਰ ਵੇਖੋ ਗੈਸਟ ਆ ਗਏ ਜੇ ਹੁਣ। ਅੱਗੇ ਬੈਠੇ ਜੇ, ਗੈਸਟ ਆਉਂਦੇ ਜੇ।
ਸਹੀ ਗੱਲ।
ਇਹ ਤੇ ਆਊ ਨਾ, ਜਿਸ ਤਰ੍ਹਾਂ ਤੁਹਾਡੇ ਕੋਲ ਹੀ ਬੈਠਾ ਭਾਜੀ।
ਉੱਥੋਂ ਵੇਖ ਕੇ ਤੁਹਾਨੂੰ ਦੱਸ ਦੇਣਾ ਕਰਨਾ।
ਤੇ ਅਸੀਂ ਵੀ ਤੁਹਾਡਾ ਤਾਂ ਹੀ ਥਾਂ ਸਾਰਾ ਵਿੱਚ ਕੀਤਾ ਸੀ, ਸਾਨੂੰ ਪਤਾ ਲੱਗ ਜੇ। ਸਾਡੇ ਵੀ ਕੈਮਰੇ ਲੱਗੇ ਨਾ।
ਅੱਛਾ, ਅੱਛਾ।
ਅਸੀਂ ਵੀ ਇਹਨਾਂ ਨੇ ਵਿੱਚ ਕੀਤਾ।
ਨਹੀਂ, ਨਹੀਂ, ਠੀਕ ਹੈ ਏਦਾਂ ਹੀ। ਹੁਣ ਤੇ ਲਾਜ਼ਮੀ ਹੋ ਗਿਆ ਤੇ ਹਰ ਇੱਕ ਦੀ ਜ਼ਰੂਰਤ।
ਕੈਮਰੇ ਲੱਗੇ ਹੋਣਗੇ।
ਹਾਂਜੀ।
ਹਾਂ, ਕਿਉਂਕਿ ਘਰ ਦਾ ਫਿਰ ਮਤਲਬ ਇਹ ਹੋ ਜਾਂਦਾ ਵੀ ਜਿਹੜਾ ਵੀ ਜੀ ਜਿੱਥੇ ਵੀ ਬੈਠਾ ਹੋਏ ਤੇ ਉਹਨੂੰ ਇਹ ਹੁੰਦਾ ਸਾਰਾ ਕੁਝ ਵੇਖਣ ਨੂੰ ਦਿਖ ਜਾਂਦਾ।
ਹਾਂਜੀ।
ਵਲੌਗ ਬਣਾਉਣਾ? ਕੁੜੀ ਸਿੱਕਾ ਹਟ ਲੱਗਣਾ, ਫਿਰ ਬਣਾਉਂਦੇ ਹਾਂ ਨਾ।
ਬਣਾਉਂਦੇ ਆ ਵਲੋਗ, ਨਾਲੇ ਥੋੜਾ ਜਿਹਾ ਮਤਲਬ ਦੱਸ ਦਾਂਗੇ ਸਾਰਿਆਂ ਨੂੰ ਕਿ ਵੀਡੀਓ 'ਚ ਕੰਮ ਕਰਨਾ ਇਹਨਾਂ ਨੇ ਨਾਲ, ਬਾਕੀ।
ਇਹਨਾਂ ਵੇਖ ਲਾ, ਮੈਂ ਅਸੀਂ ਕਹਿ ਦੀ ਕੋਈ ਕਿ 7 ਮਿੰਟ।
ਨਹੀਂ।
ਆਉਣਗੇ ਸਕੂਟਰੀ ਤੇ ਆਏ?
ਏਦਾਂ ਨਹੀਂ।
ਨਹੀਂ, ਮੈਂ ਵੀ ਆ ਜਾਣਾ ਕਰਨਾ।
ਅੱਛਾ।
ਮੈਂ ਵੀ।